ਰਾਹ ਵਿੱਚ ਚੱਲ ਰਹੇ ਲੋਕ, ਗੱਡੀਆਂ ਕਾਰਾਂ ਤੇਜ਼ ਰਫ਼ਤਾਰ ਵਿੱਚ ਜਾ ਰਹੀਆਂ ਨੇ। ਹਰ ਬੰਦੇ ਦਾ ਮਕਸਦ ਹੈ ਕਿਸੇ ਮੰਜ਼ਿਲ ਤੇ ਪਹੁੰਚਣਾ, ਤੇ ਜਿਸ ਡਰਾਈਵ ਕਰਨ ਵਾਲੇ ਨੂੰ ਇਹ ਨਾ ਪਤਾ ਹੋਵੇ ਮੈਂ ਜਾਣਾ ਕਿੱਥੇ ਹੈ, ਸੱਜਣੋ ਉਹਦੀ ਸੈਂਕੜੇ ਮੀਲ ਕੀਤੀ ਹੋਈ ਡਰਾਈਵ ਜਿਹੜੀ ਹੈ ਉਹ ਵਿਅਰਥ ਚਲੀ ਜਾਂਦੀ ਹੈ। ਉਹਨੂੰ ਪਤਾ ਹੀ ਨਹੀਂ ਮੈਂ ਪਹੁੰਚਣਾ ਕਿੱਥੇ ਹੈ। ਇਸ ਲਈ ਪਾਤਸ਼ਾਹ ਨੇ ਸਮਝਾਇਆ, ਭਾਈ ਪਹਿਲਾਂ ਮਕਸਦ ਸਮਝੋ। ਹਰ ਇੱਕ ਚੀਜ਼ ਦਾ ਮਕਸਦ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਕਿਹਾ ਹੈ, ਬੰਦੇ ਦੇ ਜਨਮ ਲੈਣ ਦਾ ਵੀ ਕੋਈ ਮਕਸਦ ਹੈ। ਔਰ ਇਹ ਜਿਹੜੇ ਗੁਰਮਤਿ ਸਮਾਗਮ ਕਰਾਏ ਜਾਂਦੇ ਨੇ ਸਾਧ ਸੰਗਤ, ਇਹਨਾਂ ਦਾ ਇੱਕੋ ਹੀ ਮਕਸਦ ਹੈ, ਇਹਨਾਂ ਸਮਾਗਮਾਂ ਵਿੱਚੋਂ ਆਪਾਂ ਗੁਰੂ ਦੀ ਮੱਤ ਸਿੱਖਣੀ ਹੈ। ਜਦੋਂ ਵੀ ਤੁਸੀਂ ਫਲੈਕਸ ਲੱਗੀ, ਕੋਈ ਬੋਰਡ ਲੱਗਿਆ ਪੜ੍ਹੋਗੇ, ਭਾਵੇਂ ਉਹ ਕਿਸੇ ਵੀ ਸੰਦਰਭ ਵਿੱਚ ਹੋਵੇ। ਜਿਵੇਂ ਅੱਜ ਮਾਤਾ ਸਾਹਿਬ ਕੌਰ ਜੀਆਂ ਦਾ ਆਪਾਂ ਜਨਮ ਦਿਹਾੜਾ ਮਨਾ ਰਹੇ ਹਾਂ, ਥੋੜੇ ਦਿਨਾਂ ਨੂੰ ਵੇਖੋਗੇ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਪ੍ਰਕਾਸ਼ ਪੁਰਬ ਮਨਾਇਆ ਜਾਣਾ ਹੈ, ਫਿਰ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜਾ ਮਨਾਇਆ ਜਾਣਾ ਹੈ। ਜਿੱਥੇ ਵੀ ਫਲੈਕਸ ਬੋਰਡ ਲੱਗਣਗੇ ਉਹਨਾਂ ਉੱਤੇ ਲਿਖਿਆ ਹੋਣਾ ਗੁਰਮਤਿ ਸਮਾਗਮ। ਸਮਰਪਿਤ ਕਿਸੇ ਵੀ ਸਮਾਗਮ ਨੂੰ ਹੈ, ਪਰ ਨਾਮ ਗੁਰਮਤਿ ਸਮਾਗਮ ਹੈ, ਜਿਹਦਾ ਭਾਵ ਹੈ ਗੁਰੂ ਦੀ ਮੱਤ ਸਿੱਖਣ ਵਾਸਤੇ ਕੀਤਾ ਹੋਇਆ ਸਮਾਗਮ, ਗੁਰੂ ਦੀ ਮੱਤ ਸਿੱਖਣ ਵਾਸਤੇ ਕੀਤਾ ਹੋਇਆ ਇਕੱਠ। ਅੱਜ ਆਪਾਂ ਗੁਰੂ ਦੀ ਮੱਤ ਸਿੱਖ ਕੇ ਜਾਣੀ।